ਕਿਸੇ ਸਮਾਗਮ ਦੇ, ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਪੁਰਬ ਹੋਵੇ, ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਹੋਵੇ, safareshahadat Chote Sahibzade ਦੇ ਦਿਹਾੜੇ ਹੋਣ, ਕੁਝ ਬੱਚੇ ਅਸੀਂ ਤਿਆਰ ਕਰਦੇ ਆ ਵੀ ਸਕੂਲ ਦੇ ਅਕੋਰਡਿੰਗ ਵੀ ਬੱਚੇ ਪਾਰਟਿਸਪੇਟ ਕਰਨਗੇ। ਅੱਜ ਕਾਮੀ ਕਲਾਂ, ਗੁਰੂ ਨਾਨਕ ਅਕੈਡਮੀ ਕਾਮੀ ਕਲਾਂ ਆ ਕੇ ਇੱਕ ਵਿਰਲੀ ਚੀਜ਼ ਦੇਖਣ ਨੂੰ ਮਿਲੀ ਹੈ। ਕਰੀਬ ਇੱਥੇ 200 ਦੇ ਕਰੀਬ ਬੱਚਾ ਹੈਗਾ, ਸਾਰੇ ਬੱਚਿਆਂ ਨੂੰ ਪਾਰਟਿਸਪੇਟ ਕਰਾਇਆ ਗਿਆ। ਉਹ ਟੋਟਲ ਸਾਰੇ ਬੱਚੇ ਸਟੇਜ ਤੇ ਆ ਕੇ ਪਾਰਟਿਸਪੇਟ ਕਰਕੇ ਗਏ ਔਰ ਵਧੀਆ ਤੋਂ ਵਧੀਆ ਤਰੀਕੇ ਨਾਲ ਆਹ ਟੀਚਰ ਸਾਹਿਬਾਨ ਨੇ ਸਾਡਿਆਂ ਨੇ ਇਹਨਾਂ ਬੱਚਿਆਂ ਨੂੰ ਤਿਆਰ ਕੀਤਾ। ਮੈਂ ਸਾਰੇ ਸਟਾਫ ਨੂੰ, ਗੁਰੂ ਨਾਨਕ ਅਕੈਡਮੀ ਕਾਮੀ ਕਲਾਂ ਦੇ ਸਾਰੇ ਸਟਾਫ ਨੂੰ, ਵਧਾਈ ਦੇ ਪਾਤਰ ਨੇ ਸਾਰੇ ਸਟਾਫ, ਸਾਰੇ ਟੀਚਰ ਜਿਨ੍ਹਾਂ
ਖਿੜ ਲੈਣ ਦੇ ਫੁੱਲਾਂ ਨੂੰ ਗੰਗੂਆ, ਨਾ ਕਹਿਰ ਕਮਾਵੀਂ। ਜੇ ਲੋੜ ਹੈ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਜੇ ਲੋੜ ਹੈ ਮਾਇਆ ਦੀ, ਲਾਲ ਮੇਰੇ ਗੋਬਿੰਦ ਤੋਂ ਲੈ ਆਵੀਂ। ਮੰਨੀ ਨਾ ਦਾਦੀ ਦੀ, ਦਾਦੀ ਦੀ, ਮੋਰਿੰਡੇ ਗਿਆ ਗੁੱਸੇ ਨਾਲ ਭਰਿਆ। ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ? ਖੇਡਣ ਦੀਆਂ ਉਮਰਾਂ ਸੀ, ਉਮਰਾਂ ਸੀ, ਵੈਰੀਓ ਤਰਸ ਕਿਉਂ ਨਹੀਂ ਕਰਿਆ?
ਜਾਂ ਤੇ ਰਸਤਾ ਪਹਾੜ ਦਾ, ਤੁਰੇ ਜਾਂਦੇ ਗੁਰਾਂ ਦੇ ਲਾਲ ਜੀ। ਸਰਸਾ ਨਦੀ ਤੇ ਵਿਛੋੜਾ ਪੈ ਗਿਆ, ਉਸ ਵੇਲੇ ਦਾ ਸੁਣ ਲੋ ਹਾਲ ਜੀ।
ਕਰਾਂ ਤੇ ਕਿੱਥੇ ਖਤਮ ਕਰਾਂ, ਕਿੱਥੋਂ ਸ਼ੁਰੂ ਕਰਾਂ ਤੇ ਕਿੱਥੇ ਖਤਮ ਕਰਾਂ। ਲੰਮੀਆਂ ਕਹਾਣੀਆਂ ਅਜੀਤ ਜੁਝਾਰ ਦੀਆਂ, ਰਹਿੰਦੀ ਦੁਨੀਆ ਤੱਕ ਬਾਤਾਂ ਪੈਣਗੀਆਂ। ਕਲਗੀ ਵਾਲਿਆ ਤੇਰੇ ਪਰਿਵਾਰ ਦੀਆਂ, ਕਲਗੀ ਵਾਲਿਆ ਤੇਰੇ ਪਰਿਵਾਰ ਦੀ।
ਲਾੜੀ ਮੌਤ ਨੇ ਨਾ ਫਰਕ ਆਉਣ ਦਿੱਤਾ, ਚੌਹਾਂ ਵੀਰਾਂ ਦੇ ਗੂੜ੍ਹੇ ਪਿਆਰ ਅੰਦਰ। ਤੱਕਦਾ ਰਿਹਾ ਬਾਪੂ ਕੱਚੇ ਕਿਲੇ ਅੰਦਰੋਂ, ਕਿੰਨਾ ਬਲ ਹੈ ਨਿੱਕੀ ਤਲਵਾਰ ਅੰਦਰ। ਕਿੰਨੀਆਂ ਖਾਧੀਆਂ ਸੱਟਾਂ ਅਜੀਤ ਸਿੰਘ ਨੇ, ਕਿੰਨੇ ਖੁੱਭੇ ਨੇ ਤੀਰ ਜੁਝਾਰ ਅੰਦਰ। ਦਾਦੀ ਤੱਕਿਆ ਬੁਰਜ ਦੀ ਝੀਤ ਵਿੱਚ।
ਅਜੀਤ ਦੇ ਜੁਝਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸੀ ਤੇ ਮਾਂ ਗੁਜਰੀ ਦੇ ਪੋਤੇ ਸੀ। ਗੁਰੂ ਗੋਬਿੰਦ ਸਿੰਘ ਦੇ ਪੁੱਤਰ ਸੀ ਤੇ ਮਾਂ ਗੁਜਰੀ ਦੇ ਪੋਤੇ ਸੀ। ਗੁਰੂ ਤੇਗ ਬਹਾਦਰ ਦਾਦਾ ਜੀ, ਜਿਨ੍ਹਾਂ ਦਾਗ ਧਰਮ ਦੇ ਤੋਤੇ।
ਆ ਗਿਆ ਪੋਹ ਸੂਬਿਆ, ਆ ਗਿਆ ਪੋਹ, ਵੇ ਤੂੰ ਕੀਤਾ ਏ ਜੋ, ਕਿੱਥੇ ਲਏਂਗਾ ਲੁਕੋ? ਵੇ ਤੂੰ ਕੀਤਾ ਏ ਜੋ, ਕਿੱਥੋਂ ਲਏਂਗਾ ਲੁਕੋ? ਕੀਤਾ ਲਾਲਾਂ ਨੂੰ ਸ਼ਹੀਦ, ਹਰ ਅੱਖ ਪਈ ਸੀ ਚੋ। ਕੀਤਾ ਲਾਲਾਂ ਨੂੰ ਸ਼ਹੀਦ, ਹਰ ਅੱਖ ਪਈ ਸੀ ਚੋ। ਆ ਗਿਆ ਪੋਹ ਸੂਬਿਆ, ਆ ਗਿਆ ਪੋਹ।
ਲਾਲ ਖੜ੍ਹੇ ਦੋ ਨੀਂਹ ਵਿਚਕਾਰ, ਉਸਰ ਰਹੀ ਖੂਨੀ ਦੀਵਾਰ। ਲਾਲ ਖੜ੍ਹੇ ਦੋ ਨੀਂਹ ਵਿਚਕਾਰ। ਕੰਧ ਪਹੁੰਚ ਗਈ ਛਾਤੀਆਂ ਤੋੜੀ, ਫਤਿਹ ਸਿੰਘ ਨੇ ਇਹ ਗੱਲ ਮੋੜੀ। ਧਰਮ ਨਹੀਂ ਓਏ ਛੱਡਣਾ ਸੂਬੇ, ਕਰ ਲੈ ਭਾਵੇਂ ਜ਼ੁਲਮ ਹਜ਼ਾਰ। ਉਸਰ ਰਹੀ ਖੂਨੀ ਦੀਵਾਰ, ਲਾਲ ਖੜ੍ਹੇ ਦੋ ਨੀਂਹ ਵਿਚਕਾਰ।
क्या खूब थे वो जो हमें अपनी पहचान दे गए, हमारी पहचान लिए वो अपनी जान दे गए। ਵਾਹਿਗੁਰੂ।